ਘਟੀਆ ਗਾਣਿਆਂ ਤੇ ਕੰਟਰੋਵਰਸ਼ੀਅਲ ਗਾਣੇ ਦੇ ਉੱਤੇ ਲੱਖਾਂ ਕਰੋੜਾਂ ਵਿਊ ਹੋ ਜਾਂਦੇ ਨੇ, ਕਿਉਂਕਿ ਉਹਦੇ ਉੱਤੇ ਕਿਤੇ ਨਾ ਕਿਤੇ ਲੱਖਾਂ ਕਰੋੜਾਂ ਦੀ ਪ੍ਰਮੋਸ਼ਨ ਲੱਗੀ ਹੁੰਦੀ ਆ। Vinaypal Butter ਨੇ ਹਿੱਕ ਠੋਕ ਕੇ ਪੰਜਾਬ ਦੇ ਉਹ ਮੁੱਦਿਆਂ ਨੂੰ ਟੱਚ ਕੀਤਾ ਜਿਹੜੇ ਮੁੱਦੇ ਲੋਕੀ ਠੰਡੇ ਬਸਤੇ 'ਚ ਪਾਈ ਬੈਠੇ ਨੇ, ਜਿਨ੍ਹਾਂ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ। ਉਹਨੇ ਉਹਨਾਂ ਨੂੰ ਸ਼ੀਸ਼ਾ ਦਿਖਾਇਆ, ਪਰ ਉਹ ਗਾਣਾ ਲੋਕੀ ਦੇਖ ਨਹੀਂ ਰਹੇ। ਇੱਥੇ ਕੁੱਤੇ, ਕੰਜਰ, ਲੰਡੇ, ਲੁੱਚਿਆਂ ਦੇ ਗਾਣਿਆਂ ਨੂੰ ਮਿਲੀਅਨ ਵਿਊ ਹੁੰਦੇ ਨੇ, ਕਿਉਂਕਿ ਉਹ ਕਿਸੇ ਖੱਚ ਬੰਦੇ ਨਾਲ ਕੰਟਰੋਵਰਸੀ ਕਰ ਲੈਂਦੇ ਨੇ। Vinaypal Butter ਆਪਣੀ ਲੀਹ ਪਾੜ ਕੇ, ਅੰਮ੍ਰਿਤਧਾਰੀ ਸੱਜ ਕੇ, ਉਸ ਤੋਂ ਬਾਅਦ ਪੰਜਾਬ ਨੂੰ ਸੇਧ ਦੇਣ ਵਾਲੇ ਗਾਣੇ ਕਰਦਾ ਤੇ ਇਹਨਾਂ ਦੇ ਵਰਗੇ ਮੇਰੇ ਭਰਾਵਾਂ ਦੇ ਗਾਣੇ ਚੱਲਦੇ ਨਹੀਂ। ਕਿਉਂ? ਕਿਉਂਕਿ ਉਹਦੇ ਉੱਤੇ ਨਾ ਤਾਂ ਉਹ ਬੂਸਟ ਲਾਉਂਦਾ, ਲੱਖਾਂ ਰੁਪਏ ਦੀ ਪੇਡ ਐਡ ਨਹੀਂ ਕੀਤੀ ਉਹਨੇ, ਤੇ ਨਾ ਹੀ ਉਹਨੇ ਫੇਸਬੁੱਕ ਦੇ ਉੱਤੇ ਆ ਕੇ ਵਿਦਵਾਨਾਂ ਨੂੰ ਪੈਸੇ ਦਿੱਤੇ ਕਿ ਮੇਰੇ ਗਾਣੇ ਬਾਰੇ ਬੋਲੋ, ਜਦੋਂ ਜ਼ਿਆਦਾ ਬੋਲਣਗੇ ਤੇ ਓਨਾ ਜ਼ਿਆਦਾ ਚੱਲੇਗਾ, ਜਿਵੇਂ ਪਿੱਛੇ ਗੁਲਾਬ ਸੰਧੂ ਦਾ ਸਰਪੰਚੀ ਚੱਲਿਆ ਸੀ ਤੇ ਜਾਂ ਹੁਣ ਬਰੋਟਾ ਚੱਲਿਆ। ਬਈ ਜੇ ਤੁਸੀਂ ਚੰਗੀਆਂ ਚੀਜ਼ਾਂ ਸੁਣੋਗੇ ਹੀ ਨਹੀਂ ਤੇ ਚੰਗੀਆਂ ਚੀਜ਼ਾਂ ਆਉਣਗੀਆਂ ਕਿਵੇਂ? ਲੋਕੀ ਚੰਗੀਆਂ ਚੀਜ਼ਾਂ ਗਾਉਣਗੇ ਹੀ ਕਿਉਂ? ਉਹ ਫਿਰ ਉਹੀ ਗੰਦ ਪਰੋਸਣਗੇ ਤੁਹਾਡੇ ਜਵਾਕਾਂ ਨੂੰ ਜੋ ਤੁਸੀਂ ਸੁਣਨਾ ਚਾਹੁੰਦੇ ਹੋ, ਜੇ ਤੁਸੀਂ ਚੰਗੀਆਂ ਚੀਜ਼ਾਂ ਸੁਣ ਹੀ ਨਹੀਂ ਸਕਦੇ। ਜਿਹੜੇ ਜਿਹੜੇ ਵੀ ਮੈਨੂੰ ਦੇਖ ਰਹੇ ਨੇ, Vinaypal Butter ਦਾ ਗਾਣਾ ਜਾ ਕੇ ਜ਼ਰੂਰ ਦੇਖੋ ਤਾਂ ਕਿ ਅੱਗੇ ਤੋਂ ਵੀ ਐਵੇਂ ਦੀਆਂ ਚੰਗੀਆਂ ਚੀਜ਼ਾਂ ਬਣਾਉਂਦਾ ਰਹੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਭਰਾ ਨੂੰ ਫੋਲੋ ਕਰ ਲਿਓ।